ਨੀ ਮੈਂ ਅੱਗ ਵਾਂਗੂ ਨੱਚਾਂ, ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਨੱਚਾਂ, ਨੀ ਝਾਂਜਰ ਛਣਕੇ ਨੀ, ਨੀ ਮੈਂ ਨੱਚਾਂ ਪਟੋਲਾ ਬਣ ਕੇ ਨੀ, ਨੀ ਮੈਂ ਨੱਚਾਂ ਪਟੋਲਾ ਬਣ ਕੇ ਨੀ, ਨੀ ਮੈਂ ਨੱਚਾਂ ਪਟੋਲਾ ਬਣ ਕੇ ਨੀ।
ਸਾਹਮਣੇ ਦੇਖੋ ਸਾਰੇ।
ਇੱਕ ਹੋਰ ਬੋਲ ਦਈਏ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਪਾਉਣ ਵਾਲੇ ਦਾ ਮੂੰਹ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਪਾਉਣ ਵਾਲੇ ਦਾ ਮੂੰਹ। ਨੀ ਬੋਲੀ ਮੈਂ ਪਾਵਾਂ ਨੱਚ ਲੱਗੀ ਦੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ ਨੱਚ ਲੱਗੀ ਦੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ ਨੱਚ ਲੱਗੀ ਦੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ ਨੱਚ ਲੱਗੀ ਦੇ ਵਿੱਚ ਤੂੰ।
Thank you.
ਹਾਂਜੀ, ਮੇਰਾ ਨਾਮ ਮਨਦੀਪ ਕੌਰ ਹੈ। ਅੱਜ ਅਸੀਂ ਇੱਥੇ ਪਵੀਲੀਅਨ 'ਚ, ਐਫ ਬਾਰ 'ਚ ਅਸੀਂ ਬਹੁਤ ਅੱਛਾ ਤੀਜ ਫੈਸਟੀਵਲ ਆਪਣਾ ਇੰਜੋਏ ਕੀਤਾ। ਸਾਰੀਆਂ ਮੁਟਿਆਰਾਂ ਬਹੁਤ ਸੋਹਣੀਆਂ ਪੰਜਾਬੀ ਅਟਾਇਰ 'ਚ ਆਈਆਂ ਔਰ ਸਭ ਨੇ ਗਿੱਧਾ ਪਾਇਆ, ਬੋਲੀਆਂ ਪਾਈਆਂ, ਭੰਗੜਾ ਪਾਇਆ ਔਰ ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ। ਇੱਦਾਂ ਦੇ ਤਿਉਹਾਰ ਹਮੇਸ਼ਾ ਹੁੰਦੇ ਰਹਿਣੇ ਚਾਹੀਦੇ ਨੇ ਅਤੇ ਸਾਡੇ ਮੁਸਕਾਨ ਬੁਟੀਕ ਵੱਲੋਂ ਇਹ ਪ੍ਰੋਗਰਾਮ ਔਰਗਨਾਈਜ਼ ਕੀਤਾ ਗਿਆ ਅਤੇ ਅਸੀਂ ਬਹੁਤ ਖੁਸ਼ ਹਾਂ ਕਿ ਅੱਜ ਦੇ ਨਵੀਂ ਜਨਰੇਸ਼ਨ ਨੂੰ ਇਹ ਸਭ ਦੇਖਣ ਨੂੰ ਮਿਲ ਰਿਹਾ ਆ, ਕਿਉਂਕਿ ਕੁਛ ਚੀਜ਼ਾਂ ਨੇ ਜਿਹੜੀਆਂ ਕਿ ਖਤਮ ਹੋ ਚੁੱਕੀਆਂ ਨੇ ਅਤੇ ਇਹ ਚੀਜ਼ਾਂ ਸਾਨੂੰ ਪੰਜਾਬ ਨਾਲ ਹਮੇਸ਼ਾ ਜੋੜੀ ਰੱਖਦੀਆਂ ਨੇ ਕਿ ਸਾਨੂੰ ਆਪਣਾ ਪੰਜਾਬੀ ਵਿਰਸਾ ਭੁੱਲਣਾ ਨਹੀਂ ਚਾਹੀਦਾ ਔਰ ਹਮੇਸ਼ਾ ਇਹ ਤੀਜ ਦਾ ਫੈਸਟੀਵਲ ਸਾਨੂੰ ਪੰਜਾਬੀ ਪੂਰੇ ਪੰਜਾਬੀ ਵੇ ਦੇ ਨਾਲ ਮਨਾਉਣਾ ਚਾਹੀਦਾ। ਹਾਂਜੀ।
ਕਿੱਦਾਂ ਲੱਗ ਰਿਹਾ ਫਿਰ ਡਾਂਸ ਡੂੰਸ ਸਾਡਾ?
ਹਾਂਜੀ, ਸਾਨੂੰ ਬਹੁਤ ਅੱਛਾ ਲੱਗ ਰਿਹਾ ਜੀ। ਅਸੀਂ ਆਪਣਾ ਟਾਈਮ ਕੱਢ ਕੇ ਆਏ ਹਾਂ, ਘਰ ਦੀਆਂ ਸਾਰੀਆਂ ਟੈਨਸ਼ਨਸ ਨੂੰ ਸਾਈਡ 'ਤੇ ਰੱਖ ਕੇ ਇੱਕ ਆਪਣੇ ਆਪ ਨੂੰ ਟਾਈਮ ਦੇ ਕੇ ਬਹੁਤ ਅੱਛਾ ਲੱਗ ਰਿਹਾ।
ਲੋਕਾਂ ਨੂੰ ਕੀ ਮੈਸੇਜ ਦਓਗੇ ਵੀ ਇੱਦਾਂ ਦੇ ਪ੍ਰੋਗਰਾਮ 'ਚ ਭਾਗ ਲੈਣਾ ਚਾਹੀਦਾ?
ਹਾਂਜੀ, ਅਸੀਂ ਇਹੀ ਮੈਸੇਜ ਦੇਣੇ ਚਾਹੁੰਦੇ ਹਾਂ ਕਿ ਤੁਸੀਂ ਅੱਜ ਕੱਲ੍ਹ ਦੇ ਸਾਡੇ ਬੱਚੇ ਬਹੁਤ ਮੋਡਰਨ ਹੋ ਚੁੱਕੇ ਨੇ ਅਤੇ ਪੰਜਾਬੀ ਪੰਜਾਬੀ ਨੂੰ ਵੀ ਭੁੱਲਦੇ ਜਾ ਰਹੇ, ਪੰਜਾਬੀ ਵਿਰਸੇ ਨੂੰ ਵੀ ਭੁੱਲਦੇ ਜਾ ਰਹੇ ਨੇ ਅਤੇ ਜਿਹੜੇ ਬੱਚੇ ਗਲਤ ਨਸ਼ਿਆਂ 'ਚ ਪੈ ਗਏ ਨੇ, ਮੇਰਾ ਮੈਸੇਜ ਉਹਨਾਂ ਨੂੰ ਇਹ ਹੈ ਕਿ ਤੁਸੀਂ ਇਹ ਚੀਜ਼ਾਂ ਨੂੰ ਛੱਡ ਕੇ ਲੱਸੀ ਪੀਓ, ਸਾਗ ਖਾਓ, ਮੱਕੀ ਦੀ ਰੋਟੀ ਖਾਓ, ਆਪਣੀ ਸਿਹਤ ਬਣਾਓ ਅਤੇ ਸਭ ਨੂੰ ਖੁਸ਼ ਰੱਖੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਰਾਧਿਕਾ ਬੱਤਰਾ। ਅੱਜ ਅਸੀਂ ਸਾਰੇ ਇੱਥੇ ਤੀਜ ਮਨਾਉਣ ਆਏ ਹਾਂ। ਅਸੀਂ ਸਾਰੇ ਲੇਡੀਜ਼ ਨੇ ਬਹੁਤ ਇੰਜੋਏ ਕੀਤਾ। ਪੰਮੀ ਦੂਆ ਜੀ ਨੇ, ਇੰਦੂ ਕਵਾਤਰਾ ਜੀ ਨੇ, ਦੀਪਚੀ ਜੀ ਨੇ, ਅਸੀਂ ਸਾਰਿਆਂ ਨੇ ਬਹੁਤ ਇੰਜੋਏ ਇੰਜੋਏ ਕੀਤਾ। ਗਿੱਧੇ ਵਿੱਚ ਬਹੁਤ ਧੂੰਮਾਂ ਪਾਈਆਂ। ਸਾਰੀਆਂ ਪੰਜਾਬਣ ਮੁਟਿਆਰਾਂ ਰੈਡੀ ਹੋ ਕੇ ਆਈਆਂ ਨੇ, ਪਰਾਂਦੇ ਪਾ ਕੇ ਆਏ ਨੇ, ਟਿੱਕੇ ਲਗਾਏ ਨੇ, ਕਈ ਸੱਗੀ ਫੁੱਲ ਲਗਾ ਕੇ ਆਏ ਨੇ। ਪੰਜਾਬ ਦੇ ਸੱਭਿਆਚਾਰ ਬਾਰੇ ਇੱਥੇ ਬਹੁਤ ਹੀ ਅੱਛਾ ਸਾਰਿਆਂ ਨੇ ਦਿਖਾਵਾ ਕੀਤਾ, ਬਹੁਤ ਅੱਛਾ ਲੱਗਿਆ ਸਾਨੂੰ। ਇਹੋ ਜਿਹੇ ਪ੍ਰੋਗਰਾਮ ਕਰਵਾਉਣੇ ਚਾਹੀਦੇ ਹੈ ਤਾਂ ਕਿ ਸਾਰਿਆਂ ਨੂੰ ਸਾਡੇ ਪੰਜਾਬੀ ਸੱਭਿਆਚਾਰ ਬਾਰੇ ਪਤਾ ਚੱਲੇ। ਅਤੇ ਮੁਸਕਾਨ ਬੁਟੀਕ ਨੇ ਬਹੁਤ ਅੱਛਾ ਅੱਜ ਔਰਗਨਾਈਜ਼ ਕੀਤਾ ਤੀਜ ਦਾ ਪ੍ਰੋਗਰਾਮ ਅਤੇ thank you very ਮਚ.
ਅੱਜ ਕਿੱਦਾਂ ਅੱਜ ਕਿੱਦਾਂ ਦਾ ਰਿਹਾ ਅੱਜ ਦਾ ਪ੍ਰੋਗਰਾਮ?
ਅੱਜ ਬਹੁਤ ਮਜ਼ਾ ਆਇਆ। ਸਾਰੀਆਂ ਲੇਡੀਜ਼ ਨੇ, ਸਾਰੀ ਪੰਜਾਬੀ ਮੁਟਿਆਰਾਂ ਨੇ ਬਹੁਤ ਇੰਜੋਏ ਕੀਤਾ। ਬਹੁਤ ਭੰਗੜੇ ਪਾਏ, ਗਿੱਧੇ ਪਾਏ ਗਏ, ਗੇਮਸ ਕਰਵਾਈਆਂ ਗਈਆਂ, ਰੈਂਪ ਵੋਕ ਹੋਈ, ਸੱਗੀ ਫੁੱਲ, ਫੁਲਕਾਰੀ, ਪੱਖੀ, ਬਹੁਤ ਹੀ ਮਜ਼ਾ ਆਇਆ। ਇਹ ਤੀਜ ਬਹੁਤ ਹੀ ਬੈਸਟ ਮੀਲ ਜੀ।
ਅੱਜ ਸੱਜ ਕੇ ਆਏ ਹੋ, ਕਿੱਦਾਂ ਲੱਗਾ? ਮਹਿੰਦੀ ਮੁੰਦੀ ਲਵਾ ਕੇ ਆਏ ਹੋ ਅੱਜ, ਬੋਲੀਆਂ ਬੁਲੀਆਂ ਪਾਈਆਂ।
ਹਾਂਜੀ ਹਾਂਜੀ, ਬਹੁਤ ਬਹੁਤ ਮਜ਼ਾ ਆਇਆ ਜੀ, ਬਹੁਤ ਮਜ਼ਾ ਆਇਆ। ਅੱਜ ਇਹ ਤੀਜ ਬਹੁਤ ਹੀ ਸਾਡੀ ਬੈਸਟ ਤੀਜ ਸੀ। ਸਭ ਨੇ ਬਹੁਤ ਇੰਜੋਏ ਕੀਤਾ, ਸਾਰੀ ਪੰਜਾਬੀ ਮੁਟਿਆਰਾਂ ਨੇ।
ਔਰ ਅੱਗੇ ਅੱਗੇ ਤੋਂ ਵੀ ਇੱਦਾਂ ਦਾ ਕੁਛ ਹੋਊਗਾ?
ਬਿਲਕੁਲ ਜੀ, ਅਸੀਂ ਪਹਿਲੇ ਵੀ ਇਹ ਤੀਜ ਕਰਦੇ ਰਹੇ ਹਾਂ, ਇਸ ਵਾਰ ਵੀ ਅਸੀਂ ਤੀਜ ਕੀਤੀ ਹੈ, ਅੱਗੇ ਵੀ ਅਸੀਂ ਇਹੋ ਜਿਹੇ ਤੀਜ ਦੇ ਫੰਕਸ਼ਨ ਕਰਦੇ ਰਵਾਂਗੇ। ਸਾਡੇ ਪੰਜਾਬੀ ਸੱਭਿਆਚਾਰ ਨੂੰ ਬੜਾਵਾ ਮਿਲਣਾ ਚਾਹੀਦਾ। ਸਾਰੇ ਅਸੀਂ ਅੱਗੇ ਵੀ ਇਹੋ ਜਿਹੇ ਆਪਾਂ ਪ੍ਰੋਗਰਾਮ ਕਰਵਾਉਂਦੇ ਰਵਾਂਗੇ।
ਮੇਰਾ ਨਾਮ ਮੋਨਿਕਾ ਗੁਜਰਾਲ ਹੈ ਔਰ ਮੈਂ ਇੱਥੇ ਸੱਭਿਆਚਾਰਕ ਪ੍ਰੋਗਰਾਮ ਯਾਨੀ ਕਿ ਤੀਜ ਫੈਸਟੀਵਲ ਮਨਾਉਣ ਲਈ ਆਪਣੀ ਔਰ ਆਪਣੀ ਫਰੈਂਡਸ ਦੇ ਨਾਲ ਆਈ ਹਾਂ, ਜੋ ਕਿ ਅੱਜ ਕੀ ਬਹੁਤ ਹੀ ਵਧੀਆ ਰਿਹਾ। ਮੇਰੇ ਨਾਲ ਮੇਰੀ ਸਾਰੀ ਫਰੈਂਡਸ ਬਹੁਤ ਹੀ ਐਕਸਾਈਟਿਡ ਸੀਗੀਆਂ ਕਿ ਅਸੀਂ ਇਸ ਕਲਚਰਲ ਔਰ ਸੱਭਿਆਚਾਰਕ ਪ੍ਰੋਗਰਾਮ ਦਾ ਵਧਾਵਾ ਕਰਨਾ ਸੀਗਾ। ਅਸੀਂ ਪੰਜਾਬ ਦੀ ਧਰਤੀ ਤੇ ਪੈਦਾ ਹੋਏ ਹਾਂ ਔਰ ਤੀਆਂ ਸਾਡਾ ਇੱਕ ਬਹੁਤ ਹੀ ਵੱਡਾ ਫੈਸਟੀਵਲ ਹੈ ਤ੍ਰਿੰਜਣਾ ਦਾ, ਜਿਹਦੇ ਵਿੱਚ ਮੁਟਿਆਰਾਂ ਸੱਜ ਧੱਜ ਕੇ, ਟ੍ਰੈਡੀਸ਼ਨਲ ਕੱਪੜੇ ਪਾ ਕੇ ਇੱਥੇ ਆ ਕੇ ਭੰਗੜਾ, ਗਿੱਧਾ, ਡਾਂਸ ਵਗੈਰਾ ਕਰਦੇ ਹਾਂ, ਅਸੀਂ ਬੋਲੀਆਂ ਪਾਉਂਦੇ ਹਾਂ। ਔਰ ਇਹ ਮੇਰੀ ਸਾਰੀਆਂ ਫਰੈਂਡਸ ਹੈ ਜੋ ਕਿ ਬਹੁਤ ਹੀ ਖੁਸ਼ ਹੈ ਔਰ ਅਸੀਂ ਸੱਜ ਧੱਜ ਕੇ ਅੱਜ ਇੱਥੇ ਕਲਚਰਲ ਪ੍ਰੋਗਰਾਮ ਮਨਾਉਣ ਲਈ ਐਫ ਬਾਰ ਯਾਨੀ ਆਈ ਟੋਕੀਓ ਵਿੱਚ ਇਕੱਠੇ ਹੋਏ ਸੀਗੇ, ਜੋ ਕਿ ਇੱਥੇ ਦਾ ਖਾਣਾ ਔਰ ਸਾਰਾ ਟ੍ਰੈਡੀਸ਼ਨਲ ਸੀਗਾ ਔਰ ਅਸੀਂ ਬਹੁਤ ਹੀ ਇੰਜੋਏ ਕੀਤਾ। ਇੱਥੇ ਦਾ ਵਧੀਆ ਸਿਸਟਮ ਔਰ ਫਰੈਂਡਸ ਨੇ ਜੋ ਇੰਜੋਏ ਕੀਤਾ ਹੈ, ਮੈਂ ਬਹੁਤ ਹੀ ਧੰਨਵਾਦ ਹਾਂ ਆਪਣੇ ਪੰਜਾਬ ਦਾ, ਇਸ ਮਿੱਟੀ ਤੇ ਮੈਂ ਪੈਦਾ ਹੋਈ ਹਾਂ ਜਿੱਥੇ ਕਿ ਮੈਨੂੰ ਇੰਨੀ ਵਧੀਆ ਕਲਚਰਲ ਫੈਸਟੀਵਲ ਮਨਾਉਣ ਦਾ ਮੌਕਾ ਮਿਲਦਾ ਹੈ। ਔਰ ਮੈਂ ਫਰੈਂਡਸ ਦਾ ਵੀ ਸਾਰਿਆਂ ਦਾ ਤਹਿ ਦਿਲ ਨਾਲ ਧੰਨਵਾਦ ਦਿੰਦੀ ਹਾਂ, ਰਾਈ ਟੋਕੀਓ ਦਾ ਵੀ, ਜਿਨ੍ਹਾਂ ਨੇ ਇੰਨੀ ਸੋਹਣੀ ਡੈਕੋਰੇਸ਼ਨ ਨਾਲ ਇੰਨਾ ਵਧੀਆ ਇਸ ਪ੍ਰੋਗਰਾਮ ਦਾ ਆਯੋਜਨ ਕੀਤਾ ਔਰ ਮੇਰੀ ਸਾਰੀ ਫਰੈਂਡਸ ਨੇ ਸਾਥ ਦਿੱਤਾ ਇਹਦੇ ਵਿੱਚ ਮਨਾਉਣ 'ਚ ਮੇਰਾ।
ਅੱਗੇ ਤੋਂ ਵੀ ਇੱਦਾਂ ਦੇ ਫੰਕਸ਼ਨ ਕਰਾਏ ਜਾਊਗੇ?
ਬਿਲਕੁਲ, ਮੈਂ ਅੱਗੋਂ ਵੀ, ਮੈਂ ਸਕੂਲ ਵਿੱਚ ਵੀ ਆਪਣੇ ਬੱਚਿਆਂ ਨੂੰ ਲੈ ਕੇ ਆਪਣੀ ਕਲਚਰਲ ਬਾਰੇ, ਆਪਣੇ ਟ੍ਰੈਡੀਸ਼ਨ ਬਾਰੇ ਦੱਸਦੀ ਰਹਿੰਦੀ ਹਾਂ। ਮੈਂ ਇੱਕ ਟੀਚਰ ਹਾਂ ਔਰ ਮੈਨੂੰ ਲੱਗਦਾ ਹੈ ਕਿ ਆਪਣੀ ਮਿੱਟੀ ਨਾਲ ਜੁੜੇ ਰਹਿਣਾ ਇੱਕ ਬਹੁਤ ਵਧੀਆ ਗੱਲ ਹੈ। ਮੈਂ ਹਰ ਸਾਲ ਹੀ ਇੱਥੇ ਆ ਕੇ ਆਪਣੀ ਫਰੈਂਡਸ ਨਾਲ ਇਸ ਕਲਚਰਲ ਪ੍ਰੋਗਰਾਮ ਨੂੰ ਵਧਾਵਾ ਦੇਵਾਂਗੀ ਔਰ ਬਹੁਤ ਅੱਛੀ ਤਰ੍ਹਾਂ ਸਾਰਿਆਂ ਨਾਲ ਮਨਾਉਂਗੀ, ਤਾਂ ਕਿ ਆਉਣ ਵਾਲੀ ਜਨਰੇਸ਼ਨ ਵੀ ਇਸ ਟ੍ਰੈਡੀਸ਼ਨ ਔਰ ਇਸ ਕਲਚਰ ਨੂੰ ਫੋਲੋ ਕਰੇ ਤੇ ਉਹਨਾਂ ਵੀ ਨੂੰ ਵੀ ਆਪਣੀ ਪੰਜਾਬ, ਆਪਣੀ ਧਰਤੀ ਨਾਲ ਜੁੜਨ ਦਾ ਮੌਕਾ ਮਿਲਦਾ ਰਹੇ। ਔਰ ਮੈਂ ਬਹੁਤ ਹੀ ਵਧੀਆ ਤਹਿ ਦਿਲ ਨਾਲ ਸਾਰਿਆਂ ਦਾ ਧੰਨਵਾਦ ਕਰਦੀ ਹਾਂ। Thank.